ਕਿਉਂਕਿ ਰਖੜਾ ਸਾਹਿਬ ਤੇ ਚੰਦੂ ਮਾਜਰਾ ਸਾਹਿਬ ਦੀ ਅਗਵਾਈ ਸਾਰੀ ਜਥੇਬੰਦੀ 'ਚ ਅੱਜ ਇਹ ਇਕੱਠ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਦੀ ਇਹ ਐਲਾਨ ਹੋਇਆ, ਇਹ ਆਦੇਸ਼ ਹੋਇਆ ਕਿ ਇਹ ਕਮੇਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਕਰੇਗੀ ਮੈਂਬਰਸ਼ਿਪ, ਟੈਲੀਫੋਨ ਆਉਂਦੇ ਨੇ, ਸੁਨੇਹੇ ਆਉਂਦੇ ਨੇ, ਈਮੇਲਸ ਆਉਂਦੀਆਂ ਨੇ ਔਰ ਸਾਡੀ ਕੋਸ਼ਿਸ਼ ਹਰ ਜ਼ਿਲ੍ਹੇ ਜਾ ਕੇ ਸਮੁੱਚੀ ਸੰਗਤ ਨੂੰ ਬੇਨਤੀ ਕਰੀਏ। ਅੱਜ ਇਹ ਸਾਡਾ ਚੌਥਾ ਪੜਾਅ ਸੀ। ਜਿਹੜਾ ਨਿੱਜਪ੍ਰਸਤ ਲੋਕ ਸੀ, ਮੌਕਾ ਪ੍ਰਸਤ ਲੋਕ ਸੀ, ਮਤਲਬ ਪ੍ਰਸਤ, ਉਹ ਲੀਡਰਸ਼ਿਪ ਅੱਗੇ, ਤਾਂ ਕਰਕੇ ਅਕਾਲੀ ਦਲ ਦਾ ਜਿਹੜਾ ਐਡਾ ਬੜਾ ਗ੍ਰਾਫ ਡਾਊਨ ਹੋਇਆ। ਜਿੱਥੇ ਦੇਸ਼ ਅੱਜ ਪਿੱਠ ਕਰੀ ਬੈਠਾ ਦੇਸ਼ ਦੀ ਸਰਕਾਰ, ਉਹ ਉਹਨਾਂ 'ਚ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਕੇ ਉਹ ਮਸਲੇ ਹੱਲ ਕਰਾ ਸਕਦੇ। ਉਹ ਤੇ ਅਰਦਾਸ ਉੱਥੇ ਕਰਦੇ ਸੀ ਅਕਾਲ ਤਖਤ ਸਾਹਿਬ ਜਾ ਕੇ। ਪਰ ਇਹ ਅੱਜ ਇੱਕ ਵੱਖਰੀ ਤੇ ਨਿਵੇਕਲੀ ਗੱਲ ਹੈ ਕਿ 105 ਸਾਲ ਬਾਅਦ ਜਿਹੜੀ ਪਾਰਟੀ 1920 ਦੇ ਵਿੱਚ ਉਥੋਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਆਦੇਸ਼ਾਂ ਮੁਤਾਬਕ ਬਣੀ ਸੀ ਸ਼੍ਰੋਮਣੀ ਅਕਾਲੀ ਦਲ, ਉਹਦੀ ਪੁਨਰ ਸੁਰਜੀਤੀ ਹੋ ਰਹੀ ਹੈ। ਇਹ ਆਪਦਾ ਇੱਕ ਧੜਾ ਮਰਜ਼ੀ ਨਾਲ ਨਹੀਂ ਬਣਿਆ, ਵੱਖਰਾ ਅਕਾਲੀ ਦਲ ਨਹੀਂ ਬਣ ਰਿਹਾ, ਬਲਕਿ ਉਹਦੀ ਪੁਨਰ ਸੁਰਜੀਤੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਹੋ ਰਹੀ ਹੈ। ਜੀ ਚਲੋ ਮੈਂ ਆਉਣਾ ਫਿਰ ਜੀ।
ਨਹੀਂ ਨਹੀਂ, ਆਜੋ ਆਜੋ।
ਦੇਖੋ ਦੇਖੋ।
ਮੱਖਣ ਇੱਧਰ ਆ ਯਾਰ। ਸਰ, ਅੱਜ ਡੈਲੀਗੇਸ਼ਨ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਅੱਜ ਇਕੱਠ ਕਾਫੀ ਸੀਗਾ ਜਿਹੜਾ ਇਸ ਨੂੰ ਲੈ ਕੇ।
ਪਟਿਆਲਾ ਜ਼ਿਲ੍ਹੇ ਦੇ ਇਸ ਭਰਤੀ ਜੋ ਮੀਟਿੰਗ ਸੀ, ਉਹ ਬਹੁਤ ਉਤਸ਼ਾਹ ਤੁਹਾਡੇ ਸਾਹਮਣੇ ਸਾਰਾ ਨਜ਼ਰ ਆ ਰਿਹਾ, ਕਿਉਂਕਿ ਰਖੜਾ ਸਾਹਿਬ ਤੇ ਚੰਦੂ ਮਾਜਰਾ ਸਾਹਿਬ ਦੀ ਅਗਵਾਈ ਸਾਰੀ ਜਥੇਬੰਦੀ 'ਚ ਅੱਜ ਇਹ ਇਕੱਠ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਦੀ ਇਹ ਐਲਾਨ ਹੋਇਆ, ਇਹ ਆਦੇਸ਼ ਹੋਇਆ ਕਿ ਇਹ ਕਮੇਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਕਰੇਗੀ ਮੈਂਬਰਸ਼ਿਪ, ਉਦੋਂ ਦੇ ਲੋਕਾਂ ਦਾ ਦੇਸ਼ਾਂ ਵਿਦੇਸ਼ਾਂ 'ਚ ਬੜੇ ਆਵਾਜ਼ਾਂ ਆਉਂਦੀਆਂ ਨੇ, ਟੈਲੀਫੋਨ ਆਉਂਦੇ ਨੇ, ਸੁਨੇਹੇ ਆਉਂਦੇ ਨੇ, ਈਮੇਲਸ ਆਉਂਦੀਆਂ ਨੇ ਔਰ ਸਾਡੀ ਕੋਸ਼ਿਸ਼ ਹਰ ਜ਼ਿਲ੍ਹੇ ਜਾ ਕੇ ਸਮੁੱਚੀ ਸੰਗਤ ਨੂੰ ਬੇਨਤੀ ਕਰੀਏ। ਅੱਜ ਇਹ ਸਾਡਾ ਚੌਥਾ ਪੜਾਅ ਸੀ ਜਿਹੜਾ ਸਫਲਤਾਪੂਰਵਕ ਕਰੀਏ, ਸੰਗਤਾਂ ਨੇ ਇਸ ਗੱਲ ਦਾ ਸਹਿਯੋਗ ਦੇ ਕੇ ਬਣਾਇਆ ਔਰ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਜਿਹੜਾ ਏਜੰਡਾ ਹੈ ਉਹ ਸਾਰੇ ਪੰਜਾਬ ਵਾਸੀਆਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਸਰਬੱਤ ਦਾ ਭਲਾ, ਸਭੇ ਸਾਂਝੀਵਾਲ ਸਦਾਇਂ ਦਾ ਭਲਾ ਔਰ ਪੰਥ ਅਤੇ ਪੰਜਾਬ ਦੇ ਮਸਲੇ ਨੂੰ ਹੱਲ ਕਰਾਉਣ ਦਾ ਜਿਹੜਾ ਮੁੱਖ ਏਜੰਡਾ ਲੈ ਕੇ ਅੱਗੇ ਚੱਲਿਆ ਸੀ। ਪਰ ਜਿਹੜੇ ਪੰਥ ਪ੍ਰਸਤ ਸੀ ਉਹ ਲੀਡਰਸ਼ਿਪ ਤੋਂ ਲਾਂਭੇ ਹੋ ਗਏ ਤੇ ਜਿਹੜਾ ਨਿੱਜਪ੍ਰਸਤ ਲੋਕ ਸੀ, ਮੌਕਾ ਪ੍ਰਸਤ ਲੋਕ ਸੀ, ਮਤਲਬ ਪ੍ਰਸਤ, ਉਹ ਲੀਡਰਸ਼ਿਪ ਅੱਗੇ, ਤਾਂ ਕਰਕੇ ਅਕਾਲੀ ਦਲ ਦਾ ਜਿਹੜਾ ਐਡਾ ਬੜਾ ਗ੍ਰਾਫ ਡਾਊਨ ਹੋਇਆ। ਹੁਣ ਪੰਜਾਬ ਦੇ ਲੋਕਾਂ ਨੇ, ਪੰਥ ਦੇ ਸਾਰੇ ਜੇ ਮਦਈਆਂ ਨੇ ਇਹ ਤਹੱਈਆ ਕਰ ਲਿਆ ਕਿ ਵੱਧ ਤੋਂ ਵੱਧ ਇਸ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਿੱਚ ਆਪਣਾ ਮੈਂਬਰ ਬਣ ਕੇ ਭਰਤੀ ਕਰਕੇ ਸ਼ਕਤੀ ਦੇਈਏ ਇਸ ਪਾਰਟੀ ਨੂੰ, ਜਥੇਬੰਦੀ ਮਜ਼ਬੂਤ ਕਰੀਏ, ਤਾਂ ਕਿ ਜਿਹੜੇ ਸਾਡੇ ਪੰਥ ਅਤੇ ਪੰਜਾਬ ਦੇ ਮਸਲੇ ਨੇ, ਜਿੱਥੇ ਦੇਸ਼ ਅੱਜ ਪਿੱਠ ਕਰੀ ਬੈਠਾ ਦੇਸ਼ ਦੀ ਸਰਕਾਰ, ਉਹ ਉਹਨਾਂ 'ਚ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਕੇ ਉਹ ਮਸਲੇ ਹੱਲ ਕਰਾ ਸਕੇ।
ਉਮੇਦਪੁਰੀ ਸਾਹਿਬ, ਸਮੇਂ-ਸਮੇਂ ਤੇ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਜਿਹੜੇ ਨੇ ਉਹ ਵੱਖ ਹੁੰਦੇ ਰਹੇ ਨੇ, ਅਖੀਰ 'ਚ ਜਾ ਕੇ ਉਹ ਕਿਤੇ ਨਾ ਕਿਤੇ ਸਮਾਂ ਪਾ ਕੇ ਅਕਾਲੀ ਦਲ ਬਾਦਲ ਦੇ ਪਰਿਵਾਰ ਦੇ ਨਾਲ ਹੀ ਲਗਭਗ ਕਹਿ ਲਿਆ ਜਾਵੇ ਤਾਂ ਚਲੇ ਜਾਂਦੇ ਨੇ। ਕਿ ਇਸ ਵਾਰ ਤੁਹਾਡਾ ਜਿਹੜਾ ਇਹ ਏਜੰਡਾ ਜਿਸ ਨੂੰ ਤੁਸੀਂ ਲੈ ਕੇ ਚੱਲੇ ਹੋ, ਆਪਣੇ ਜੋ ਤੁਸੀਂ ਬਿਆਨ ਕਰ ਰਹੇ ਹੋ ਉਹਨਾਂ ਦੇ ਉੱਤੇ ਖੜੇ ਰਹੋਗੇ ਜਾਂ ਫਿਰ ਸਮਾਂ ਪਾ ਕੇ ਤੁਸੀਂ ਵੀ ਫਿਰ ਯੂ ਟਰਨ ਲਵੋਗੇ?
ਬਹੁਤ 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 ਤੁਸੀਂ ਲੋਕਾਂ ਦੇ ਮਨਾਂ ਦੀ ਗੱਲ ਆਖੀ ਹੈ ਔਰ ਸਾਡੇ ਦਿਲ ਦੀ ਵੀ ਗੱਲ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਕੇ ਬੜੇ ਜਥੇਬੰਦੀਆਂ ਬਣੀਆਂ ਨੇ, ਬੜੇ akali dal ਬਣੇ ਨੇ, ਉਹ ਤੇ ਅਰਦਾਸ ਉੱਥੇ ਕਰਦੇ ਸੀ ਅਕਾਲ ਤਖਤ ਸਾਹਿਬ ਜਾ ਕੇ। ਪਰ ਇਹ ਅੱਜ ਇੱਕ ਵੱਖਰੀ ਤੇ ਨਿਵੇਕਲੀ ਗੱਲ ਹੈ ਕਿ 105 ਸਾਲ ਬਾਅਦ ਜਿਹੜੀ ਪਾਰਟੀ 1920 ਦੇ ਵਿੱਚ ਉਥੋਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਆਦੇਸ਼ਾਂ ਮੁਤਾਬਕ ਬਣੀ ਸੀ ShiromaniAkaliDal, ਉਹਦੀ ਪੁਨਰ ਸੁਰਜੀਤੀ ਹੋ ਰਹੀ ਹੈ। ਇਹ ਆਪਦਾ ਇੱਕ ਧੜਾ ਮਰਜ਼ੀ ਨਾਲ ਨਹੀਂ ਬਣਿਆ, ਵੱਖਰਾ akali dal ਨਹੀਂ ਬਣ ਰਿਹਾ, ਬਲਕਿ ਉਹਦੀ ਪੁਨਰ ਸੁਰਜੀਤੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਹੋ ਰਹੀ ਹੈ। ਇਸ ਕਰਕੇ ਇਹ ਉਹ ਹੁਕਮ ਨੇ ਜਿਹੜੇ, ਉਹਦੀ ਪਾਲਣਾ ਕਰਨਾ ਸਾਡਾ ਨਹੀਂ ਇਕੱਲਾ, ਜਿੰਨੇ ਵੀ ਮੈਂਬਰ ਨੇ ਸਾਰੇ, ਉਹ ਉਹਨਾਂ ਦਾ ਧਰਮ ਵੀ ਆ, ਜ਼ਿੰਦਗੀ ਦਾ ਮੁੱਖ ਕਰਮ ਵੀ ਹੈ ਔਰ ਇਹ 'ਤੇ ਪਹਿਰਾ ਦਿੱਤਾ ਜਾਵੇਗਾ। ਇਹ ਠੀਕ ਆ, ਭੁਲੇਖੇ ਹੈਗੇ ਨੇ, ਪਰ ਇਹਦਾ ਅਸੀਂ ਇਕੱਲੇ ਇਹ ਨਹੀਂ ਵੀ ਦੂਜਾ ਧੜਾ ਜੀ ਪਰੇ ਆ ਜਾਂ ਕੋਈ ਜਿਹੜੇ ਵੱਖ ਹੋਏ ਅਕਾਲੀ, ਸਮੁੱਚੇ ਜਿਹੜੇ ਪੰਥ ਦਰਦੀ ਨੇ, ਪੰਜਾਬ ਹਿਤੈਸ਼ੀ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ। ਜਿਹੜੇ ਕਿਸੇ ਕਾਰਨ ShiromaniAkaliDal ਦੀਆਂ ਗਲਤ ਨੀਤੀਆਂ ਦੇ ਕਾਰਨ ਜਾਂ ਐਸੇ ਗੱਲਾਂ ਕਾਰਨ ਉਹ akali dal ਤੋਂ ਵੱਖਰੇ ਹੋ ਕੇ ਦੂਜੀਆਂ ਪਾਰਟੀਆਂ 'ਚ ਵੀ ਚਲੇ ਗਏ, ਉਹਨਾਂ ਨੂੰ ਵੀ ਸੱਦਾ ਦਿੱਤਾ ਤੇ ਉਹਨਾਂ ਦੇ ਸਾਡੇ ਨਾਲ ਜੇ ਕਹਿ ਲਈਏ ਲਿੰਕ ਵੀ ਬਣ ਰਹੇ ਨੇ ਔਰ ਉਹਨਾਂ ਦੀ ਚਾਹਤ ਵੀ ਹੈ ਕਿ ਅਸੀਂ ਸ਼ਾਮਲ ਹੋਣਾ ਚਾਹੁੰਦੇ ਹਾਂ। ShiromaniAkaliDal ਪੰਜਾਬ ਦੀ ਇੱਕੋ ਖੇਤਰੀ ਪਾਰਟੀ, ਪੰਥ ਦੀ ਤੇ ਪੰਜਾਬ ਦੇ ਹਿਤੈਸ਼ੀ ਪਾਰਟੀ ਹੈ, ਉਹਦਾ ਅਸੀਂ ਹਿੱਸਾ ਬਣਨਾ ਚਾਹੁੰਦੇ ਹਾਂ।
ਉਮੇਦਪੁਰੀ ਸਾਹਿਬ, ਤੱਕੜੀ ਚੋਣ ਨਿਸ਼ਾਨ ਸਰਬ ਪ੍ਰਮਾਣਿਤ ਰਿਹਾ ਪਿੰਡਾਂ ਦੇ ਵਿੱਚ ਖਾਸ ਕਰਕੇ।
ਜੀ ਜੀ।
ਇਸ ਵਾਰ ਇਸ ਨੂੰ ਲੈ ਕੇ ਵੀ ਇੱਕ ਖੜਾ ਹੋਵੇਗਾ ਨਾ ਮਸਲਾ ਕਿ ਤੱਕੜੀ ਚੋਣ ਨਿਸ਼ਾਨ ਕਿਹਦੇ ਕੋਲ ਜਾਂਦਾ?
ਜਦੋਂ ਸ਼ੁਰੂਆਤ ਹੁੰਦੀ ਹੈ ਨਾ ਜੀ, ਜੋ ਗੱਲ ਸ਼ਾਹ ਮੁਹੰਮਦ ਨੇ ਕਿਹਾ ਨਾ, ਸ਼ਾਹ ਮੁਹੰਮਦ ਦਾ ਅੰਤ ਨੂੰ ਸੋਈ ਹੋਸੀ ਜਿਹੜਾ ਕਰੇਗਾ ਖਾਲਸਾ ਪੰਥ ਮੀਆਂ। ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦਾ ਰੌਲਾ ਪਿਆ, ਦੋ ਗਰੁੱਪ ਬਣ ਗਏ। ਜਿਨ੍ਹਾਂ ਕੋਲ ਪਹਿਲਾਂ ਆਲਰੇਡੀ ਸੀਗਾ ਉਹਨਾਂ ਦਾ ਚੋਣ ਨਿਸ਼ਾਨ, ਇਲੈਕਸ਼ਨ ਕਮਿਸ਼ਨ ਨੇ ਦੂਜੀ ਧਿਰ ਨੇ ਅਪਰੋਚ ਕੀਤੀ ਕਿ ਅਸੀਂ ਜੈਨੂਅਨ ਹੈ, ਸਾਡੀ ਰਿਕਰੂਟਮੈਂਟ ਭਰਤੀ ਹੈ ਜਿਹੜੀ ਮੈਂਬਰਸ਼ਿਪ ਦੀ ਜੈਨੂਅਨ ਹੈ, ਔਰ ਉਹਨਾਂ ਦਾ ਕਲੇਮ ਸਾਬਤ ਹੋ ਗਿਆ, ਦੂਜਿਆਂ ਕੋਲ ਲੈ ਕੇ ਦੂਜਿਆਂ ਨੂੰ ਦਿੱਤੀ। ਇੱਕ ਦਿਨ ਹੋਣਾ ਕਿ ਸਾਰੇ ਜੋ ਜਾਂ ਸਾਰਾ ਪੰਥ ਹੀ ਪੰਜਾਬੀ ਇੱਕ ਪਾਸੇ ਹੋ ਜਾਣੇ ਨੇ, ਤਾਂ ਇਲੈਕਸ਼ਨ ਕਮਿਸ਼ਨ ਨੇ ਉਹ ਜਿਹੜੀ ਇਹ ਤੱਕੜੀ ਉਹ ਇੱਧਰ ਦੇਣੀ ਪੈਣੀ ਹੈ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ਾਂ ਮੁਤਾਬਕ ਬਣੀ ਪਾਰਟੀ।